ਹੋਇਆ ਤਾਂ ਕੁਛ ਨਹੀਂ ਸੀ ਜੀ, ਉਸੇ ਦੀ ਕਾਲ ਆਈ ਸੀ ਸਾਨੂੰ ਵੀ ਐਂ ਕਰਕੇ ਉੱਥੇ ਵੀ ਪੈਲਸ ਦੇ ਵਿੱਚ ਨਾ ਆਰਕੈਸਟਰਾ ਗਰੁੱਪ ਦੇ ਨਾਲ ਵੀ ਹੱਥੋਂ ਪਾਈ ਕਰ ਰਹੇ ਆ ਕੁਛ, ਤੇ ਅਸੀਂ ਕਾਲ ਅਟੈਂਡ ਕਰਦੇ ਸਾਰ ਉੱਥੇ ਬਾਗ ਗਏ, ਪਹੁੰਚ ਗਏ ਮੌਕੇ ਤੇ। ਸੋਲੂਸ਼ਨ ਦਾ ਹੱਲ ਕਰਾਉਂਦੇ ਸੀ। ਮੈਂ ਇੰਨੇ ਮੁੰਡਾ ਵੀ ਪਤਾ ਨੀ ਕਿਹੜਾ, ਮੈਂ ਤਾਂ ਉਹਨੂੰ ਜਾਣਦਾ ਨਹੀਂ ਸੀ, ਗੁਰਸਰੀ ਪਿੰਡ ਦਾ ਦੱਸਦਾ, ਕਹਿੰਦਾ ਮੈਂ ਸਰਪੰਚ ਹਾਂ। ਤੇ ਉਹ ਅਸੀਂ ਆਖਿਆ ਬ੍ਰਦਰ ਆਪਾਂ ਇੱਥੇ ਕਰਾ ਦਿੰਦੇ ਹਾਂ। ਇੰਨੇ ਦੇ ਬਾਅਦ ਕਹਿਣ ਲੱਗੇ ਉਹ ਮੇਰੇ ਆਪਣੇ ਗਲ ਪੈ ਗਏ ਮੁਲਾਜ਼ਮਾਂ ਦੇ।
ਹੱਥ ਪਾਈ ਵੀ ਕਿਤੇ ਹੋ ਜਾਂਦੀ?
ਹਾਂ, ਹੱਥੋਂ ਪਾਈ ਗਈ ਯਾਰ, ਵਿੱਚੋਂ ਬਾਹਰ ਨੇਮ ਪਲੇਟ ਟੁੱਟ ਗਈ ਆ।
ਕੋਈ ਅਸਲਾ ਉਸਲਾ ਖੋਹਣ ਖੋਹਣ ਦੀ ਕੋਸ਼ਿਸ਼ ਕੀਤੀ?
ਹਾਂਜੀ।
ਅਸਲਾ ਵਗੈਰਾ ਵੀ ਖੋਹਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ?
ਨਹੀਂ ਯਾਰ, ਵੈਪਨ ਨਹੀਂ ਕੋਈ।
ਵਰਦੀ ਉੱਤੇ ਫੜ ਕੇ?
ਹਾਂ, ਵਰਦੀ ਵਰਦੀ।
ਕਿੰਨੇ ਇਹਨੇ ਜ਼ਖਮੀ ਕੀਤੇ?
ਮੁਲਾਜ਼ਮ ਸਾਡੇ ਤਕਰੀਬਨ ਸੀਗੇ ਉੱਥੇ ਦੋ ਤਿੰਨ ਜੀ, ਹੁਣ ਤਾਂ ਹੋਰ ਵੀ ਬੁਲਾ ਲਏ ਸੀ ਅਸੀਂ, ਤੇ ਹੱਥੋਂ ਪਾਈ ਕਰੀ ਸੀ, ਬਸ ਹੱਥੋਂ ਪਾਈ ਦੇ ਨਾਲ ਹੀ ਹੋਇਆ।
ਸੱਟਾਂ ਕਿੰਨੇ ਬੰਦੇ ਲੱਗੇ ਹੁਣ ਤੁਹਾਡੇ?
ਸੱਟਾਂ ਮੇਰੇ ਲੱਗੀਆਂ ਜੀ, ਇੱਕ ਮੁਲਾਜ਼ਮ ਹੋਰ ਹੋਣਗੇ, ਵੇਖੋ ਉਹਨੂੰ ਪਤਾ ਹੀ ਨਾਲ।
ਹਾਂਜੀ, ਇਹ ਲੜਾਈ ਝਗੜੇ ਦਾ ਮਾਮਲਾ ਹੈ। ਆਪਣਾ ਰਾਇਲ ਇਨ ਹੋਟਲ ਹੈ ਕੋਈ ਇੱਥੇ ਆਈਟੀਆਈ ਚੌਂਕ ਕੋਲੇ, ਉੱਥੇ ਹੋਈ ਹੈ ਘਟਨਾ ਤੇ ਆਪਣੇ ਕਾਂਸਟੇਬਲ ਨੇਗੇ ਹਰਦੀਪ ਸਿੰਘ, ਉਹਨਾਂ ਦੇ ਬੱਚੇ।
ਕੀ ਹਾਲਾਤ ਕੀ ਨੇ? ਕੀ?
ਹਾਲਾਤ ਫਿਲਹਾਲ ਤਾਂ ਠੀਕ ਹੈ, ਬਾਕੀ ਅੱਗੇ ਐਕਸਰੇ ਵਗੈਰਾ ਕਰਵਾਵਾਂਗੇ, ਉਹ 'ਚ ਕਲੀਅਰ ਹੋਊਗਾ ਇੰਜਰੀ ਦਾ।